ਬੂਟਾ ਸਿੰਘ ਚੌਹਾਨ ਦੀ ਪੁਸਤਕ ਤੁਰ ਗਿਆਂ ਦੀ ਖੋਹ ਵਿੱਚੋਂ ਰਚਨਾ ਕਹਾਣੀ ਦੇ ਥੰਮ੍ਹ। ਪੰਜਾਬੀ ਕਹਾਣੀ ਦੇ ਮਜ਼ਬੂਤ ਥੰਮ੍ਹ ਕੁਲਵੰਤ ਸਿੰਘ ਵਿਰਕ ਨੂੰ ਮੈਨੂੰ ਦੋ ਵਾਰ ਮਿਲਣ ਦਾ ਮੌਕਾ ਮਿਲਿਆ। ਇੱਕ ਵਾਰ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿੱਚ ਤੇ ਇੱਕ ਵਾਰ ਤਪਾ ਮੰਡੀ ਵਿੱਚ ਸਾਡੀ ਸਭਾ ਵੱਲੋਂ ਕਰਵਾਏ ਸਾਹਿਤਕ ਸਮਾਗਮ 'ਚ। ਲੁਧਿਆਣੇ ਖੇਤੀਬਾੜੀ ਯੂਨੀਵਰਸਿਟੀ ਵਿੱਚ ਇੱਕ ਸਾਹਿਤਕ ਸਮਾਗਮ ਸੀ, ਜਿਹੜਾ ਯੂਨੀਵਰਸਿਟੀ ਦੇ ਮੁੰਡਿਆਂ ਦੀ ਸਾਹਿਤ ਸਭਾ ਨੇ ਕਰਵਾਇਆ ਸੀ, ਜਿਸ ਵਿੱਚ ਐਸ ਤਰਸੇਮ, ਜਿਹੜੇ ਉਸ ਸਮੇਂ ਤਪੇ ਰਹਿੰਦੇ ਸਨ, ਨੇ ਕਹਾਣੀ ਪੜ੍ਹਨੀ ਸੀ ਤੇ ਪੜ੍ਹੀ ਕਹਾਣੀ ਬਾਰੇ ਕੁਝ ਗੱਲਾਂ ਕਰਨੀਆਂ ਸਨ। ਉਹਨਾਂ ਦਿਨਾਂ ਵਿੱਚ ਮੈਂ ਐਸ ਤਰਸੇਮ ਨੂੰ ਨੇਤਰਹੀਣ ਹੋਣ ਕਰਕੇ ਵੱਖ-ਵੱਖ ਸ਼ਹਿਰਾਂ ਦੀਆਂ ਸਾਹਿਤ ਸਭਾਵਾਂ ਵਿੱਚ ਬਾਂਹ ਫੜ ਕੇ ਲਿਜਾਂਦਾ ਹੁੰਦਾ। ਮੇਰੀ ਸਾਹਿਤਕ ਰੁਚੀ ਉਹਨਾਂ ਦੇ ਥਾਂ-ਥਾਂ ਨਾਲ ਫਿਰਦੀ ਸੀ। ਸਮਾਗਮ ਵਿੱਚ 15-20 ਵਿਦਿਆਰਥੀ ਸੀ, ਕੁਲਵੰਤ ਸਿੰਘ ਵਿਰਕ ਤੇ ਸੁਰਜੀਤ ਪਾਤਰ ਵੀ। ਕ੍ਰਿਸ਼ਨ ਅਦੀਬ ਯੂਨੀਵਰਸਿਟੀ ਦਾ ਫੋਟੋਗ੍ਰਾਫਰ ਹੋਣ ਦੇ ਨਾਤੇ ਆਇਆ ਸੀ। ਐਸ ਤਰਸੇਮ ਦੀ ਲੰਬੀ ਕਹਾਣੀ ਪਾਟਿਆ ਦੁੱਧ ਪੜ੍ਹੀ ਗਈ ਸੀ, ਜਿਹੜੀ ਦੋ ਭਰਾਵਾਂ ਦੇ ਆਪਸੀ ਬਖੇੜੇ ਦੀ ਕਹਾਣੀ ਸੀ। ਐਸ ਤਰਸੇਮ ਨੂੰ ਦਿਸਦਾ ਨਾ ਹੋਣ ਕਰਕੇ ਸੀ.ਆਰ. ਸ਼ਰਮਾ ਨੇ ਕਹਾਣੀ ਪੜ੍ਹੀ। ਪਲੋਂ ਪਲ ਕਹਾਣੀ ਅੰਤਮ ਪੜਾਅ ਵੱਲ ਵਧ ਰਹੀ ਸੀ, ਪਰ ਕੁਲਵੰਤ ਸਿੰਘ ਵਿਰਕ ਤੇ ਪੜ੍ਹੀ ਜਾਣ ਵਾਲੀ ਕਹਾਣੀ ਦਾ ਕੋਈ ਅਸਰ ਨਹੀਂ ਸੀ ਪੈ ਰਿਹਾ। ਕਦੇ ਉਹ ਆਪਣੀ ਇੱਕ ਲੱਤ ਨਿਸਾਰ ਲੈਂਦੇ, ਕਦੇ-ਕਦੇ ਸੱਜੀ ਲੱਤ ਨੂੰ ਆਪਣੀ ਖੱਬੀ ਲੱਤ ਤੇ ਰੱਖ ਲੈਂਦੇ। ਕਹਾਣੀ ਲਟਕਦੀ ਜਾ ਰਹੀ ਸੀ। ਮੈਂ ਵਿਰਕ ਨੂੰ ਪਹਿਲੀ ਵਾਰ ਵੇਖਿਆ ਸੀ। ਪੜ੍ਹੀ ਜਾ ਰਹੀ ਕਹਾਣੀ ਮੇਰੀ ਪਹਿਲਾਂ ਹੀ ਪੜ੍ਹੀ ਹੋਈ ਸੀ। ਇੱਥੋਂ ਤੱਕ ਕਿ ਉਹ ਕਹਾਣੀ ਮੈਥੋਂ ਹੀ ਐਸ ਤਰਸੇਮ ਨੇ ਬੋਲ ਕੇ ਲਿਖਵਾਈ ਸੀ। ਕਹਾਣੀ ਤੋਂ ਬਾਅਦ ਮੈਨੂੰ ਸਰਦਾਰ ਵਿਰਕ ਨੂੰ ਵੇਖਣਾ ਚੰਗਾ ਲੱਗ ਰਿਹਾ ਸੀ। ਮੈਂ ਉਹਨਾਂ ਦੀਆਂ ਕਾਫੀ ਕਹਾਣੀਆਂ ਪੜ੍ਹੀਆਂ ਹੋਈਆਂ ਸੀ। ਵੱਖ-ਵੱਖ ਪਾਠ ਪੁਸਤਕਾਂ 'ਚ ਵੀ ਉਹਨਾਂ ਦੀਆਂ ਕਹਾਣੀਆਂ ਲੱਗੀਆਂ ਹੋਈਆਂ ਸੀ। ਉਹਨਾਂ ਦੀ ਇੱਕ ਕਹਾਣੀ ਸੀ ਰਸ ਭਰੀਆਂ। ਉਹ ਇੱਕ ਚਰਿੱਤਰਹੀਣ ਔਰਤ ਦੀ ਕਹਾਣੀ ਸੀ, ਪਰ ਉਹਨਾਂ ਨੇ ਉਸ ਨੂੰ ਕਿਤੇ ਚਰਿੱਤਰਹੀਣ ਨਹੀਂ ਸੀ ਲਿਖਿਆ, ਨਾ ਹੀ ਉਸ ਦੇ ਕਿਰਦਾਰ ਬਾਰੇ ਆਪਣੇ ਵੱਲੋਂ ਕੁਝ ਲਿਖਿਆ ਸੀ, ਬਸ ਉਸ ਦਾ ਵਰਣਨ ਕੀਤਾ ਸੀ। ਕਹਾਣੀ ਇਹ ਸੀ ਕਿ ਔਰਤ ਦਾ ਪਤੀ ਉਹਦੇ ਤੇ ਬੱਚੇ ਨਾਲ ਪਹਾੜਾਂ 'ਚ ਇੱਕ ਹੋਟਲ ਵਿੱਚ ਠਹਿਰਿਆ ਹੋਇਆ ਸੀ। ਖਾਣਾ ਖਾਣ ਪਿੱਛੋਂ ਹੋਟਲ ਦਾ ਬੈਰਾ ਪੁੱਛਦਾ ਹੈ ਕਿ ਮੈਂ ਬੱਚੇ ਲਈ ਦੁੱਧ ਲਿਆਵਾਂ? ਪਰ ਔਰਤ ਦਾ ਪਤੀ ਕਾਹਲ 'ਚ ਹੈ, ਸਗੋਂ ਉਸ ਨੂੰ ਕਹਿੰਦਾ ਹੈ ਕਿ ਦੁੱਧ ਦੀ ਕੋਈ ਲੋੜ ਨਹੀਂ। ਪਰ ਬੈਰਾ ਫੇਰ ਕਹਿੰਦਾ ਹੈ ਕਿ ਇਸ ਬੱਚੇ ਨੂੰ ਰਾਤ ਨੂੰ ਦੁੱਧ ਪੀਣ ਦੀ ਆਦਤ ਹੈ। ਜਦੋਂ ਇਹ ਕਦੇ-ਕਦੇ ਆਪਣੀ ਮੰਮੀ ਡੈਡੀ ਨਾਲ ਇੱਥੇ ਆਉਂਦਾ ਹੈ ਤਾਂ ਰਾਤ ਨੂੰ ਦੁੱਧ ਮੰਗਦਾ ਹੈ। ਇਸ ਫਿਕਰੇ ਤੇ ਲਿਆ ਕੇ ਉਹਨਾਂ ਨੇ ਕਹਾਣੀ ਖਤਮ ਕਰ ਦਿੱਤੀ ਸੀ। ਕਹਾਣੀ 'ਚ ਲਿਖਿਆ ਵੀ ਕੁਝ ਨਹੀਂ ਸੀ, ਛੱਡਿਆ ਵੀ ਕੁਝ ਨਹੀਂ ਸੀ। ਅੰਤ ਸੁੱਕਾ ਡੱਕਾ ਟੁੱਟਣ ਵਾਂਗ ਕਹਾਣੀ ਖਤਮ ਹੋ ਗਈ ਸੀ। ਇਸੇ ਤਰ੍ਹਾਂ ਉਹਨਾਂ ਦੀ ਇੱਕ ਕਹਾਣੀ ਸ਼ੇਰਨੀਆਂ ਸੀ। ਨਵੇਂ ਲੋਕ ਤੇ ਭੌਂਕਦਾ ਐਤਵਾਰ ਤੋਂ ਇਲਾਵਾ ਹੋਰ ਕਹਾਣੀਆਂ ਪੜ੍ਹਨ ਕਾਰਨ ਵੀ ਮੇਰੇ ਮਨ ਵਿੱਚ ਉਹਨਾਂ ਦੀ ਥਾਂ ਬਣੀ ਹੋਈ ਸੀ। ਇਹਨਾਂ ਕਹਾਣੀਆਂ ਨੂੰ ਉਹਨਾਂ ਨੇ ਬੜੀ ਬਰੀਕੀ ਨਾਲ ਬੁਣਿਆ ਸੀ। ਕਹਾਣੀਆਂ ਦੇ ਭਾਵ ਇੱਕ ਦੂਜੇ ਫਿਕਰੇ ਵਿੱਚ ਪਾਣੀ 'ਚ ਪਾਣੀ ਵਾਂਗ ਮਿਲੇ ਹੁੰਦੇ ਸੀ। ਬੜੀ ਲਚਕ ਸੀ ਉਹਨਾਂ ਦੀਆਂ ਕਹਾਣੀਆਂ 'ਚ। ਜਦੋਂ ਮੈਂ ਉਹਨਾਂ ਦੀ ਕਹਾਣੀ ਪੜ੍ਹਨੀ ਸ਼ੁਰੂ ਕਰਦਾ ਤੇ ਹੌਲੀ-ਹੌਲੀ ਮਨ ਵਿੱਚ ਇਹ ਗੱਲ ਉੱਭਰਨ ਲੱਗਦੀ ਕਿ ਇਸ ਵਿੱਚ ਆਖਿਆ ਕੀ ਗਿਆ ਹੈ, ਪਰ ਕਹਾਣੀ ਦੀਆਂ ਆਖਰੀ ਸਤਰਾਂ 'ਚ ਕਹਾਣੀ ਲਿਖਣ ਦਾ ਮੰਤਵ ਸਾਹਮਣੇ ਆਉਂਦਾ ਸੀ ਤੇ ਹਰ ਕਹਾਣੀ ਪੜ੍ਹਨ ਪਿੱਛੋਂ ਉਹਨਾਂ ਪ੍ਰਤੀ ਮੇਰੇ ਮਨ ਵਿੱਚ ਬਣੇ ਸਤਿਕਾਰ 'ਚ ਵਾਧਾ ਹੁੰਦਾ ਸੀ। ਮੈਂ ਸੋਚਦਾ, ਮੈਂ ਕਹਾਣੀ ਲਿਖਾਂ ਤਾਂ ਇਸੇ ਤਰ੍ਹਾਂ ਹੀ ਲਿਖਾਂ, ਗੱਲ ਨੂੰ ਲੁਕੋ ਲੁਕੋ ਕੇ ਪੇਸ਼ ਕਰਾਂ। ਉਹ ਲਿਖਦੇ ਕੁਝ ਹੋਰ ਸੀ, ਅਹਿਸਾਸ ਕੁਝ ਹੋਰ ਕਰਵਾਉਂਦੇ ਸੀ। ਸਮਾਗਮ ਖਤਮ ਹੋਇਆ ਤਾਂ ਮੈਂ ਵਿਰਕ ਨੂੰ ਦੱਸਿਆ ਕਿ ਮੈਂ ਉਹਨਾਂ ਦੀਆਂ ਕਹਾਣੀਆਂ ਪੜ੍ਹੀਆਂ ਹੋਈਆਂ ਨੇ। ਉਹ ਹਲਕਾ ਜਿਹਾ ਹੱਸੇ ਤੇ ਮੇਰੇ ਮੋਢੇ ਉੱਤੇ ਦੀ ਬਾਂਹ ਵਲ ਕੇ ਹਿੱਕ ਨਾਲ ਲਾ ਲਿਆ। ਉਹਨਾਂ ਦਾ ਕੱਦ ਬੁੱਤ ਬਹੁਤ ਵੱਡਾ ਸੀ, ਜਿਵੇਂ ਪੁਲਿਸ ਦੇ ਵੱਡੇ ਅਧਿਕਾਰੀ ਹੋਣ। ਉਹਨਾਂ ਦੇ ਨੈਣ ਨਕਸ਼ ਮੋਟੇ ਸੀ, ਚਿਹਰੇ ਤੇ ਸਰਦਾਰੀ ਰੋਹਬ। ਉਹ ਬਹੁਤ ਵੱਡੇ ਅਫਸਰ ਰਹਿ ਚੁੱਕੇ ਸੀ ਤੇ ਅੱਜ ਕੱਲ੍ਹ ਘਰੇ ਸਮੇਂ ਨੂੰ ਮਾਣ ਰਹੇ ਸੀ ਤੇ ਕਦੇ-ਕਦੇ ਕਹਾਣੀ ਲਿਖਦੇ ਸੀ। ਜਦੋਂ ਮੈਂ ਉਹਨਾਂ ਦੀ ਬੁੱਕਲ ਚੋਂ ਨਿਕਲ ਕੇ ਸਾਹਮਣੇ ਖੜ੍ਹਾ ਤਾਂ ਉਹਨਾਂ ਦੇ ਪਾਏ ਹੋਏ ਬਾਹਰਲੇ ਕੱਪੜਿਆਂ ਦਾ ਪ੍ਰਭਾਵ ਵੀ ਮੇਰੇ ਤੇ ਪਿਆ। ਕੱਪੜੇ ਬੜੇ ਮਹਿੰਗੇ ਸੀ। ਮੈਂ ਟੇਲਰ ਮਾਸਟਰ ਹੋਣ ਕਰਕੇ ਉਹਨਾਂ ਦੇ ਸਿਰ ਤੋਂ ਪੈਰਾਂ ਤੱਕ ਨਿਗਾਹ ਮਾਰੀ, ਜਿਸ ਕਾਰਨ ਉਹਨਾਂ ਦੀ ਅੱਖ ਚੋਂ ਵੀ ਉਹਨਾਂ ਦੀਆਂ ਕਹਾਣੀਆਂ ਵਰਗੀ ਵਿਸ਼ੇਸ਼ਤਾ ਨਜ਼ਰ ਆਈ। ਇੱਕ ਵਾਰ ਮੈਂ ਰਾਮ ਸਰੂਪ ਅਣਖੀ ਨਾਲ ਉਹਨਾਂ ਦੀਆਂ ਕਹਾਣੀਆਂ ਦੀ ਗੱਲ ਕੀਤੀ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗੇ, ਵਿਰਕ ਛੋਟੀ ਕਹਾਣੀ ਦਾ ਬਹੁਤ ਵੱਡਾ ਕਹਾਣੀਕਾਰ ਹੈ। ਉਹ ਕਦੇ-ਕਦੇ ਕਹਾਣੀ ਲਿਖਦਾ ਹੈ, ਤਰਥੱਲੀ ਮਚਾ ਦਿੰਦਾ ਹੈ। ਵਿਰਕ ਬਣਨਾ ਬਹੁਤ ਮੁਸ਼ਕਲ ਹੈ। ਅਣਖੀ ਵਾਂਗ ਮੈਂ ਇੱਕ ਦਿਨ ਇਸ ਤਰਸੇਮ ਨਾਲ ਉਹਨਾਂ ਦੀਆਂ ਕਹਾਣੀਆਂ ਬਾਰੇ ਗੱਲਾਂ ਕਰਨ ਲੱਗ ਪਿਆ। ਉਹਨਾਂ ਨੂੰ ਮੇਰੇ ਮੂੰਹੋਂ ਵਿਰਕ ਦੀ ਹੋ ਰਹੀ ਤਾਰੀਫ ਸ਼ਾਇਦ ਚੰਗੀ ਨਹੀਂ ਸੀ ਲੱਗੀ। ਗੱਲ ਕੱਟਦੇ ਹੋਏ ਬੋਲੇ, ਉਹ ਸਰਕਾਰੀ ਅਫਸਰ ਰਿਹਾ ਹੈ, ਮਾਸਟਰਾਂ ਦੇ ਖਿਲਾਫ ਹੈ। ਉਹ ਗਾਂਹ ਵਧੂ ਕਹਾਣੀਆਂ ਨੂੰ ਕਹਾਣੀਆਂ ਨਹੀਂ ਮੰਨਦਾ। ਆਪਣੀ ਨਫ਼ਰਤ ਕੱਢਣ ਲਈ ਉਹਨੇ ਮਾਸਟਰਾਂ ਦੇ ਖਿਲਾਫ ਵੀ ਇੱਕ ਕਹਾਣੀ ਲਿਖੀ ਹੈ। ਉਹ ਕਿਹੜੀ ਕਹਾਣੀ ਹੈ? ਮੈਂ ਪੁੱਛਿਆ। ਕਹਾਣੀ ਦਾ ਨਾਂ ਤਾਂ ਮੈਨੂੰ ਹੁਣ ਯਾਦ ਨਹੀਂ, ਪਰ ਕਹਾਣੀ ਵਿੱਚ ਹੈ ਕਿ ਇੱਕ ਕੁੜੀ ਇੱਕ ਮਾਸਟਰ ਕੋਲ ਟਿਊਸ਼ਨ ਪੜ੍ਹਨ ਜਾਂਦੀ ਹੈ ਤੇ ਮਾਸਟਰ ਕੁੜੀ ਦੀ ਮਾਸੂਮੀਅਤ ਦਾ ਫਾਇਦਾ ਉਠਾਉਂਦਾ ਹੈ। ਇਹ ਕਹਾਣੀ ਲਿਖ ਕੇ ਉਸਨੇ ਅਧਿਆਪਕ ਜਮਾਤ ਨੂੰ ਬਦਨਾਮ ਕਰਨ ਦਾ ਯਤਨ ਕੀਤਾ। ਆਪਣੀ ਸੋਚ ਕਹਾਣੀ 'ਚ ਮੱਲੋ ਮੱਲੀ ਘੁਸੇੜੀ ਹੈ। ਇਸ ਤਰਸੇਮ ਅਜੇ ਗੱਲ ਕਰੀ ਜਾ ਰਿਹਾ ਸੀ, ਮੇਰੇ ਮਨ ਵਿੱਚ ਆਲੇ ਦੁਆਲੇ ਦੇ ਕਈ ਮਾਸਟਰ ਘੁੰਮ ਗਏ ਤੇ ਘੁੰਮੇ ਮਾਸਟਰਾਂ ਤੋਂ ਮੈਨੂੰ ਵਿਰਕ ਦੀ ਕਹਾਣੀ ਸੱਚੀ ਲੱਗੀ ਜੋ ਇਸ ਤਰਸੇਮ ਨੇ ਦੱਸੀ ਸੀ। ਵਿਰਕ ਨੂੰ ਸੀ ਮਾਰਕੰਡਾ ਜਾਣਦਾ ਸੀ, ਕਈ ਵਾਰ ਮਿਲ ਵੀ ਚੁੱਕਿਆ ਸੀ। ਉਸਨੇ ਹੀ ਉਹਨਾਂ ਨਾਲ ਚਿੱਠੀ ਪੱਤਰ ਕੀਤਾ ਸੀ ਤੇ ਵਿਰਕ ਨੇ ਸਾਡੀ ਛੋਟੀ ਜਿਹੀ ਸਭਾ ਦਾ ਨਿੱਕਾ ਜਿਹਾ ਇਨਾਮ ਲੈਣਾ ਪ੍ਰਵਾਨ ਕਰ ਲਿਆ ਸੀ। ਨਹੀਂ, ਕਿਹੜਾ ਸਾਹਿਤਕ ਇਨਾਮ ਸੀ ਜਿਹੜਾ ਉਹਨਾਂ ਨੂੰ ਨਹੀਂ ਸੀ ਮਿਲਿਆ। ਸਮਾਗਮ ਪਿੱਛੋਂ ਅਣਖੀ ਤੇ ਵਿਰਕ ਵੀ ਸ਼ਾਮ ਹੋ ਜਾਣ ਕਾਰਨ ਮਾਰਕੰਡਾ ਦੇ ਘਰ ਰਹਿ ਪਏ ਸੀ। ਉਹਨਾਂ ਦਿਨਾਂ ਵਿੱਚ ਅੱਜ ਵਰਗੀ ਕਾਹਲ ਵੀ ਲੋਕਾਂ ਵਿੱਚ ਨਹੀਂ ਸੀ। ਲੋਕ ਜ਼ਿੰਦਗੀ ਜਿਉਣ ਦੇ ਨਾਲ ਨਾਲ ਕੁਝ ਨਾ ਕੁਝ ਮਾਣਦੇ ਵੀ ਸੀ। ਸ਼ਾਮ ਗਰਕਣ ਲੱਗੀ ਤਾਂ ਮਾਰਕੰਡੇ ਨੇ ਆਪਣੇ ਬਰਾਂਡੇ ਵਿਚਲੀ ਬੈਠਕ ਵਿੱਚ ਮਹਿਫਲ ਸਜਾ ਲਈ ਤੇ ਅੰਗਰੇਜ਼ੀ ਸ਼ਰਾਬ ਦੀ ਬੋਤਲ ਕੱਢ ਕੇ ਮੇਜ਼ ਤੇ ਰੱਖ ਦਿੱਤੀ, ਜਿਹੜਾ ਇੱਕ ਪਾਸੇ ਡਹੇ ਮੰਜੇ ਤੇ ਦੂਜੇ ਪਾਸੇ ਡਹੀਆਂ ਕੁਰਸੀਆਂ ਦੇ ਵਿਚਾਲੇ ਪਿਆ ਸੀ। ਮਟਰਾਂ ਦੀ ਸੁੱਕੀ ਸਬਜ਼ੀ ਬਣੀ ਹੋਈ ਸੀ। ਸਨਾਤਨੀ ਪਰਿਵਾਰ ਹੋਣ ਕਰਕੇ ਘਰੇ ਮਾਸ ਮੀਟੀ ਬਣਨ ਦਾ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ। ਮਾਰਕੰਡੇ ਨੇ ਸਾਰਿਆਂ ਨੂੰ ਪੈਗ ਪਾ ਕੇ ਦਿੱਤੇ। ਵਿਰਕ ਦੂਜਾ ਪੈਗ ਪੀਣ ਪਿੱਛੋਂ ਹੱਥ ਖੜ੍ਹੇ ਕਰ ਗਏ, ਪਰ ਅਣਖੀ ਤੇ ਧੀਰ ਨੇ ਮਾਰਕੰਡਾ ਤੇ ਜ਼ੋਰ ਪਾ ਕੇ ਵਿਰਕ ਨੂੰ ਇੱਕ ਪੈਗ ਹੋਰ ਪਾ ਕੇ ਦੇਣ ਲਈ ਕਿਹਾ।
ਉਹਨਾਂ ਨੇ ਫਿਰ ਦੋ ਤਿੰਨ ਵਾਰ ਨਾ ਨੁੱਕਰ ਕੀਤੀ, ਪਰ ਜਦੋਂ ਧੀਰ ਤੇ ਅਣਖੀ ਆਪਣੀ ਜ਼ਿੱਦ ਤੇ ਅੜੇ ਰਹੇ ਤਾਂ ਉਹਨਾਂ ਨੇ ਮਾਰਕੰਡਾ ਦਾ ਪਾਇਆ ਹੋਇਆ ਪੈਗ ਫੜ ਲਿਆ। ਪਰ ਇਸ ਕੀਤੇ ਗਏ ਧੱਕੇ ਦੇ ਭਾਵ ਉਹਨਾਂ ਦੇ ਚਿਹਰੇ ਤੇ ਸਾਫ਼ ਦਿਖਾਈ ਦਿੰਦੇ ਸਨ, ਜੋ ਕਹਿ ਰਹੇ ਸਨ ਕਿ ਕਿਹੋ ਜਿਹੇ ਬੰਦੇ ਨੇ। ਤੀਜਾ ਪੈਗ ਪੀਣ ਪਿੱਛੋਂ ਧੀਰ ਬੋਲਿਆ, ਵਿਰਕ, ਤੂੰ ਬੜੀਆਂ ਮਾਸਟਰਪੀਸ ਕਹਾਣੀਆਂ ਲਿਖੀਆਂ ਨੇ, ਇਹ ਤੈਨੂੰ ਔੜਦੀਆਂ ਕਿਵੇਂ ਸੀ? ਔੜਨੀਆਂ ਕੀ ਸੀ, ਮੈਨੂੰ ਕਿਸੇ ਤੋਂ ਸੁਣੀ ਹੋਈ ਕੋਈ ਗੱਲ ਚੰਗੀ ਲੱਗਦੀ ਹੈ ਤਾਂ ਮੈਂ ਉਸ ਦੁਆਲੇ ਕਹਾਣੀ ਉਸਾਰ ਲੈਨਾ। ਕਹਾਣੀ ਛੇਤੀ ਵੀ ਲਿਖੀ ਜਾਂਦੀ ਹੈ ਤੇ ਕਈ ਕਈ ਸਾਲਾਂ ਪਿੱਛੋਂ ਵੀ। ਮੈਂ ਲੋਕਾਂ ਦੀਆਂ ਗੱਲਾਂ ਸੁਣਦਾ, ਗੱਲਾਂ ਗੱਲਾਂ ਚੋਂ ਹੀ ਕਹਾਣੀਆਂ ਮਿਲਦੀਆਂ ਰਹਿੰਦੀਆਂ ਨੇ। ਵਿਰਕ ਨੇ ਗੱਲ ਖਤਮ ਕੀਤੀ ਤਾਂ ਅਣਖੀ ਲੋਰ ਵਿੱਚ ਆ ਗਿਆ। ਵਿਰਕ ਸਾਹਿਬ, ਧਰਤੀ ਹੇਠਲਾ ਬਲਦ ਤੁਹਾਡੀ ਬਹੁਤ ਵਧੀਆ ਕਹਾਣੀ ਹੈ। ਕਮਾਲ ਦੀ ਗੱਲ ਹੈ, ਬਜ਼ੁਰਗ ਦਾ ਫੌਜੀ ਮੁੰਡਾ ਮਰਿਆ ਪਿਆ ਹੈ, ਉਸ ਦਾ ਇੱਕ ਹੋਰ ਫੌਜੀ ਮਿੱਤਰ ਛੁੱਟੀ ਕੱਟਣ ਆਇਆ ਹੋਇਆ ਹੈ, ਪਰ ਉਸ ਦਾ ਪਿਓ ਅੰਤ ਤੱਕ ਆਪਣੇ ਮਰੇ ਪੁੱਤ ਦੀ ਮੌਤ ਦਾ ਉਸ ਤੇ ਆਏ ਦੋਸਤ ਨੂੰ ਪਤਾ ਨਹੀਂ ਲੱਗਣ ਦਿੰਦਾ ਕਿ ਉਸ ਦਾ ਜਵਾਨ ਪੁੱਤ ਫੌਜ ਵਿੱਚ ਮਾਰਿਆ ਗਿਆ, ਤਾਂ ਕਿ ਉਹਦੀ ਕੱਟੀ ਜਾਣ ਵਾਲੀ ਛੁੱਟੀ ਖਰਾਬ ਨਾ ਹੋ ਜੇ। ਵਾਹ ਬਈ ਵਾਹ, ਤੁਹਾਡੀ ਖੱਬਲ ਕਹਾਣੀ ਵੀ ਬੜੇ ਕਮਾਲ ਦੀ ਹੈ। ਨਹੀਂ ਰੀਸਾਂ ਬਈ ਵਿਰਕ ਸਾਹਿਬ ਦੀਆਂ। ਇਹ ਕਹਿ ਕੇ ਅਣਖੀ ਮਾਰਕੰਡੇ ਵੱਲ ਝਾਕਣ ਲੱਗ ਪਿਆ। ਮੈਂ ਕਾਫੀ ਦੇਰ ਦਾ ਚੁੱਪ ਬੈਠਾ ਸੀ। ਸਮਾਗਮ ਚੱਲ ਪਿਆ ਸੀ। ਵਿਰਕ ਅਜੇ ਨਹੀਂ ਸੀ ਆਏ। ਸਟੇਜ ਮਾਰਕੰਡਾ ਚਲਾ ਰਿਹਾ ਸੀ। ਮੈਂ ਕਈ ਵਾਰ ਉਹਨਾਂ ਨੂੰ ਸਕੂਲ ਦੇ ਗੇਟ ਤੱਕ ਵੇਖਣ ਗਿਆ। ਉਹ 11 ਕੁ ਵਜੇ ਆਏ। ਅੱਡੇ ਤੋਂ ਉਤਰ ਕੇ ਰਿਕਸ਼ਾ ਤੇ ਹੀ ਆਏ। ਹੱਥ ਵਿੱਚ ਨਾ ਕੋਈ ਅਟੈਚੀ, ਨਾ ਮੋਢੇ ਵਿੱਚ ਬੈਗ। ਮੈਂ ਬੜੇ ਅਦਬ ਨਾਲ ਉਹਨਾਂ ਦਾ ਸਵਾਗਤ ਕੀਤਾ। ਦੋਵੇਂ ਹੱਥ ਜੋੜ ਕੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਕੀਤੀ। ਉਹਨਾਂ ਨੇ ਮੇਰੇ ਜੁੜੇ ਹੱਥਾਂ ਨੂੰ ਆਪਣੇ ਲੰਬੇ ਹੱਥਾਂ ਵਿੱਚ ਲੈ ਲਿਆ ਤੇ ਮੇਰੇ ਪਿੱਛੇ ਪਿੱਛੇ ਹੋ ਤੁਰੇ ਸੀ। ਮੈਂ ਰਿਕਸ਼ੇ ਤੋਂ ਉਤਰਨ ਵੇਲੇ ਵੇਖਿਆ ਸੀ ਕਿ ਉਹਨਾਂ ਦੀ ਖੱਬੇ ਪਾਸੇ ਦਾੜ੍ਹੀ ਚੋਂ ਦੋ ਕੁ ਉਂਗਲਾਂ ਥਾਂ ਚਿੱਟੀ ਸੀ, ਪਰ ਜਦੋਂ ਉਹਨਾਂ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਮਿਲਿਆ ਸੀ ਤਾਂ ਇੰਨੀ ਕੁ ਥਾਂ ਸੱਜੇ ਪਾਸੇ ਚਿੱਟੀ ਸੀ। ਮੈਂ ਕਈ ਵਾਰ ਉਹਨਾਂ ਵੱਲ ਵੇਖਿਆ ਸੀ। ਹੁਣ ਮਾਰਕੰਡੇ ਦੇ ਘਰ ਵੀ ਮੇਰੀ ਨਿਗਾਹ ਉਹਨਾਂ ਦੇ ਚਿਹਰੇ ਦੀ ਬਜਾਏ ਚਿੱਟੀ ਦਾੜ੍ਹੀ ਵਾਲੀ ਥਾਂ ਤੇ ਵਾਰ-ਵਾਰ ਟਿਕ ਰਹੀ ਸੀ। ਮੇਰੇ ਵਾਰ-ਵਾਰ ਵੇਖਣ ਤੋਂ ਉਹ ਭਾਂਪ ਗਏ ਸੀ ਕਿ ਮੈਂ ਉਹਨਾਂ ਦੀ ਚਿੱਟੀ ਦਾੜ੍ਹੀ ਵੇਖ ਰਿਹਾ ਹਾਂ। ਉਹ ਬੋਲੇ, ਉਹ ਮੇਰੀ ਦਾੜ੍ਹੀ ਬਹੁਤ ਸਾਲਾਂ ਤੋਂ ਚਿੱਟੀ ਹੈ, ਮੈਂ ਸਾਰੀ ਦਾੜ੍ਹੀ ਕਾਲੀ ਨਹੀਂ ਕਰਦਾ। ਕਦੇ ਸੱਜੇ ਪਾਸੇ ਕੁਝ ਹਿੱਸਾ ਚਿੱਟਾ ਛੱਡ ਲਈਦਾ, ਕਦੇ ਖੱਬੇ ਪਾਸੇ। ਇੰਦਰਾ ਗਾਂਧੀ ਦੇ ਵੀ ਸਿਰ ਦੇ ਸਾਰੇ ਵਾਲ ਚਿੱਟੇ ਸੀ, ਉਹ ਵੀ ਐਵੇਂ ਕਰਦੀ ਸੀ ਤਾਂ ਕਿ ਲੋਕ ਸਮਝਣ ਕਿ ਉਹਦੇ ਸਾਰੇ ਵਾਲ ਚਿੱਟੇ ਨਹੀਂ। ਵਿਰਕ ਸਾਹਿਬ, ਤੁਸੀਂ ਇੰਦਰਾ ਗਾਂਧੀ ਦਾ ਪ੍ਰਭਾਵ ਕਬੂਲ ਲਿਆ, ਇਹ ਤਾਂ ਧੀਰ ਸਾਹਿਬ ਨੂੰ ਕਬੂਲਣਾ ਚਾਹੀਦਾ ਸੀ। ਇਹਨਾਂ ਦੀ CPI ਦਾ ਕਾਂਗਰਸ ਨਾਲ ਸਮਝੌਤਾ। ਅਣਖੀ ਨੇ ਕਿਹਾ। ਧੀਰ ਨੇ ਹਲਕਾ ਜਿਹਾ ਵੱਟ ਖਾਧਾ। ਅਣਖੀ ਵੱਲ ਚੀਰਵਾਂ ਵੀ ਵੇਖਿਆ, ਪਰ ਬੋਲੇ ਨਹੀਂ। ਅਣਖੀ ਸਮਝ ਗਿਆ ਸੀ। ਉਸਨੇ ਸਮੇਂ ਨੂੰ ਮੋੜਾ ਦਿੱਤਾ।
ਮੈਨੂੰ ਪੁੱਛਣ ਲੱਗੇ, ਹੋਰ ਤੇਰੇ ਕੰਮ ਦਾ ਕੀ ਹਾਲ ਹੈ? ਸਿਆਲ ਦੇ ਦਿਨ ਨੇ, ਵੱਢਦਾ ਹੋਏਗਾ ਲਾਲਿਆਂ ਨੂੰ ਫੱਟੇ ਤੇ ਧਰ ਕੇ। ਮੈਂ ਅਣਖੀ ਦਾ ਜਵਾਬ ਦੇਣ ਹੀ ਲੱਗਿਆ ਸੀ ਕਿ ਵਿਰਕ ਬੋਲ ਪਏ, ਕਾਹਦਾ ਕੰਮ ਕਰਦਾ ਏ? ਟੇਲਰ ਮਾਸਟਰ ਹੈ ਸਿਰੇ ਦਾ, ਦੁੱਗਣਾ ਰੇਟ ਲੈਂਦਾ ਹੋਰਾਂ ਦਰਜੀਆਂ ਨਾਲੋਂ। ਸੁਣ ਕੇ ਵਿਰਕ ਮੇਰੇ ਵੱਲ ਮੂੰਹ ਕਰਕੇ ਬੋਲੇ, ਪੰਜਾਬ ਦੇ ਟੇਲਰ ਚੰਗੇ ਕੱਪੜੇ ਕਿਉਂ ਨਹੀਂ ਸਿਉਂਦੇ? ਮੈਂ ਕਿਹਾ, ਪੰਜਾਬ ਦੇ ਦਰਜੀ ਅਜੇ ਬਹੁਤ ਪਿੱਛੇ ਨੇ। ਅਸੀਂ ਬਹੁਤੇ ਪੜ੍ਹੇ ਲਿਖੇ ਨਹੀਂ ਹੁੰਦੇ। ਜਿਹਦਾ ਜ਼ਿੰਦਗੀ 'ਚ ਹੋਰ ਕੁਝ ਨਹੀਂ ਬਣਦਾ, ਉਹ ਦਰਜੀ ਦਾ ਕੰਮ ਸਿੱਖ ਲੈਂਦਾ। ਜੋ ਗੁਰੂ ਦੱਸ ਜਾਂਦਾ, ਉਹਨਾਂ ਗੁਰਾਂ ਨੂੰ ਹੀ ਸਾਰੀ ਉਮਰ ਵਰਤਦਾ ਰਹਿੰਦਾ। ਮੇਰੀ ਗੱਲ ਛੱਡੋ, ਮੈਂ ਉਹਨਾਂ ਵਾਂਗ ਨਹੀਂ ਸੋਚਦਾ। ਸਾਡੇ ਵੱਡੇ ਦਰਜੀਆਂ ਦੇ ਮਨਾਂ ਵਿੱਚ ਅੱਗੇ ਵਧਣ ਦੀ ਲਾਲਸਾ ਨਹੀਂ ਹੁੰਦੀ। ਉਹ ਰੈਡੀਮੇਡ ਕੰਪਨੀਆਂ ਨਾਲ ਆਪਣਾ ਮੁਕਾਬਲਾ ਨਹੀਂ ਕਰਦੇ। ਹਰ ਰੋਜ਼ ਹੁੰਦੀ ਕਮਾਈ ਨੂੰ ਆਪਣੀ ਮੁੱਠੀ 'ਚ ਘੁੱਟ ਲੈਂਦੇ ਨੇ। ਜਾਇਦਾਦ ਵਧਾਉਣੀ, ਆਪਣੇ ਜਵਾਕਾਂ ਨੂੰ ਪੜ੍ਹਾਉਣਾ ਤੇ ਕੁੜੀਆਂ ਮੁੰਡਿਆਂ ਲਈ ਚੰਗੇ ਥਾਂ ਭਾਲਣੇ ਹੀ ਉਹਨਾਂ ਦੀ ਇੱਛਾ ਹੁੰਦੀ ਹੈ। ਤਾਂ ਹੀ ਦਿਨ ਬ ਦਿਨ ਰੈਡੀਮੇਡ ਕੰਪਨੀਆਂ ਵਾਲੇ ਦਰਜੀਆਂ ਦੀ ਹਿੱਕ ਤੇ ਚੜ੍ਹੀ ਜਾਂਦੇ ਆ। ਬਾਹਰਲੇ ਦੇਸ਼ਾਂ 'ਚ ਕੰਮ ਸਾਡੇ ਵਾਂਗ ਅੰਦਾਜ਼ੇ ਨਾਲ ਨਹੀਂ ਹੁੰਦਾ, ਪੈਟਰਨ ਤੇ ਕੰਮ ਹੁੰਦਾ। ਉਹਨਾਂ ਨੇ ਇਸ ਨੂੰ ਥਿਊਰੀ ਬਣਾ ਲਿਆ। ਅਸੀਂ ਅਜੇ ਉੱਥੇ ਹੀ ਗੇੜੇ ਕੱਢੀ ਜਾਂਦੇ ਹਾਂ। ਤੁਰਨ ਵਾਲੇ ਤੇ ਖੜ੍ਹੇ ਬੰਦੇ ਵਿੱਚ ਫਰਕ ਤਾਂ ਹੁੰਦਾ ਹੀ ਹੈ ਨਾ। ਮੇਰੀ ਗੱਲ ਸੁਣ ਕੇ ਉਹ ਦੱਸਣ ਲੱਗੇ, ਵਿਦੇਸ਼ੀ ਕੱਪੜੇ ਇਉਂ ਲੱਗਦੇ ਨੇ ਜਿਵੇਂ ਸਰੀਰ ਤੇ ਪਾਏ ਨਾ ਹੋਣ, ਆਪਣਾ ਅਹਿਸਾਸ ਨਹੀਂ ਕਰਵਾਉਂਦੇ। ਮੈਂ ਤਾਂ ਹੀ ਵਿਦੇਸ਼ੀ ਕੱਪੜੇ ਪਾਉਣਾ। ਮੇਰੀ ਕੁੜੀ ਬਾਹਰ ਰਹਿੰਦੀ ਹੈ, ਉਹ ਮੈਨੂੰ ਉੱਧਰੋਂ ਕੱਪੜੇ ਭੇਜਦੀ ਰਹਿੰਦੀ ਹੈ। ਮੇਰੇ ਨਾਪ ਦਾ ਉਹਨੂੰ ਪਤਾ ਹੈ। ਉਹਨੇ ਮੈਨੂੰ ਇੱਕ ਕੋਟ ਪੈਂਟ ਦੀ ਕਟਿੰਗ ਵਾਲੀ ਕਿਤਾਬ ਵੀ ਭੇਜੀ ਹੈ। ਉਹ ਬਹੁਤ ਵੱਡੇ ਸਾਈਜ਼ ਦੀ ਹੈ। ਮੈਂ ਤੈਨੂੰ ਉਹ ਭੇਜਾਂਗਾ, ਉਹ ਤੇਰੇ ਕੰਮ ਦੀ ਹੈ, ਸਾਡੇ ਕਿਸੇ ਕੰਮ ਦੀ ਨਹੀਂ। ਰਾਤ ਢਲਣੀ ਸ਼ੁਰੂ ਹੋ ਗਈ ਸੀ। 10:15 ਦੇ ਨੇੜੇ ਤੇੜੇ ਸੀ। ਦੂਜੀ ਬੋਤਲ ਖੁੱਲ੍ਹ ਗਈ ਸੀ। ਧੀਰ ਹੱਥ ਖੜ੍ਹੇ ਕਰ ਚੁੱਕੇ ਸੀ, ਪਰ ਅਣਖੀ ਤੇ ਮਾਰਕੰਡਾ ਅਜੇ ਵੀ ਦੂਜੀ ਬੋਤਲ ਨਾਲ ਆਡਾ ਲਈ ਬੈਠੇ ਸੀ। ਮੈਂ ਬੈਠਕ ਚੋਂ ਬਾਹਰ ਜਾ ਕੇ ਮਾਰਕੰਡੇ ਦੇ ਛੋਟੇ ਮੁੰਡੇ ਸਮੀਰ ਨੂੰ ਰੋਟੀ ਲਿਆਉਣ ਲਈ ਕਿਹਾ। ਮਟਰਾਂ ਦੀ ਸੁੱਕੀ ਸਬਜ਼ੀ ਨਾਲ ਦਾਲ ਵੀ ਬਣੀ ਹੋਈ ਸੀ। ਜਦੋਂ ਸਮੀਰ ਨੇ ਵਿਰਕ ਅੱਗੇ ਰੋਟੀ ਵਾਲਾ ਥਾਲ ਕੀਤਾ ਤਾਂ ਉਹਨਾਂ ਨੇ ਥਾਲ ਨਹੀਂ ਫੜਿਆ, ਸਿਰਫ ਮਟਰਾਂ ਦੀ ਸਬਜ਼ੀ ਵਾਲੀ ਕੌਲੀ ਚੁੱਕ ਲਈ। ਜਦੋਂ ਸਾਰੀ ਸਬਜ਼ੀ ਮੁਕਾ ਕੇ ਉਹਨਾਂ ਨੇ ਕੌਲੀ ਮੇਜ਼ ਤੇ ਰੱਖੀ ਤਾਂ ਅਣਖੀ ਕਹਿਣ ਲੱਗਾ, ਵਿਰਕ ਸਾਹਿਬ, ਰੋਟੀ ਤਾਂ ਖਾ ਲਓ। ਮੈਂ ਰਾਤ ਨੂੰ ਰੋਟੀ ਨਹੀਂ ਖਾਂਦਾ। ਰਾਤ ਨੂੰ ਕਿਹੜਾ ਕੋਈ ਕੰਮ ਕਰਨਾ ਹੁੰਦਾ, ਪੈ ਹੀ ਜਾਣਾ ਹੁੰਦਾ। ਦਿਨੇ ਮੈਂ ਫਲ ਫਰੂਟ ਖਾਂਦਾ ਰਹਿੰਦਾ, ਰਾਤ ਨੂੰ ਸਬਜ਼ੀ ਖਾ ਲਈਦੀ ਹੈ, ਵਿਰਕ ਨੇ ਕਿਹਾ। ਰੋਟੀ ਖਾ ਕੇ ਉਹ ਤਿੰਨੇ ਅੰਦਰਲੇ ਕਮਰੇ ਵਿੱਚ ਜਾ ਪਏ। ਮੈਂ ਸਾਈਕਲ ਚੁੱਕ ਕੇ ਘਰ ਆ ਗਿਆ। ਅਗਲੇ ਦਿਨ ਮੈਂ ਤੜਕੇ ਮਾਰਕੰਡੇ ਦੇ ਘਰ ਚਲਿਆ ਗਿਆ। ਮੈਂ ਹੀ ਉਹਨਾਂ ਨੂੰ ਅੰਦਰਲੇ ਬੱਸ ਅੱਡੇ ਤੋਂ ਬੱਸ ਚੜ੍ਹਾਉਣਾ ਸੀ। ਮੈਂ ਗਿਆ ਤਾਂ ਉਹ ਤਿੰਨੇ ਮਾਰਕੰਡੇ ਦੇ ਅੰਦਰਲੇ ਸੌਣ ਕਮਰੇ ਵਿੱਚ ਆਲੂਆਂ ਵਾਲੇ ਪਰੌਂਠੇ ਖਾ ਰਹੇ ਸੀ। ਸਮਾਂ ਲੱਗਦਾ ਵੇਖ ਕੇ ਮੈਂ ਮਾਰਕੰਡੇ ਦੇ ਬਰਾਂਡੇ ਵਾਲੇ ਕਮਰੇ 'ਚ ਆ ਗਿਆ। ਮੇਜ਼ ਤੋਂ ਅਖਬਾਰ ਚੁੱਕਦੇ ਹੋਏ ਨੇ ਜਦੋਂ ਸਾਹਮਣੇ ਵੇਖਿਆ ਤਾਂ ਇੱਕ ਸ਼ੀਸ਼ੇ ਵਾਲੀ ਤਾਕੀ ਅੱਧੀ ਖੁੱਲ੍ਹੀ ਸੀ। ਮੈਂ ਬੰਦ ਕੀਤੀ ਤਾਂ ਹੈਰਾਨ ਰਹਿ ਗਿਆ। ਉਸ ਦੇ ਪਿੱਛੇ ਸ਼ਰਾਬ ਦਾ ਪੈਗ ਪਿਆ ਸੀ, ਜਿਹੜਾ ਰਾਤ ਧੀਰ ਤੇ ਅਣਖੀ ਨੇ ਮਾਰਕੰਡੇ ਤੋਂ ਮੱਲੋ ਮੱਲੀ ਵਿਰਕ ਲਈ ਪਵਾ ਦਿੱਤਾ ਸੀ।
ਮੈਂ ਹੈਰਾਨ ਰਹਿ ਗਿਆ। ਅਸੀਂ ਚਾਰੇ ਜਣੇ ਰਾਤ ਉਹਨਾਂ ਦੇ ਕੋਲ ਬੈਠੇ ਸੀ। ਪੈਗ ਉਹਨਾਂ ਨੇ ਕਦੋਂ ਰੱਖਿਆ ਤੇ ਕਿਵੇਂ ਹੌਲੀ-ਹੌਲੀ ਉਹ ਤਾਕੀ ਖੋਲ੍ਹੀ। ਫਿਰ ਮੇਰਾ ਮਨ ਟਿਕਾਣੇ ਆਉਣਾ ਸ਼ੁਰੂ ਹੋ ਗਿਆ। ਸੋਚਿਆ ਉਹਨਾਂ ਦੀ ਕਹਾਣੀ ਲਿਖਣ ਵਿੱਚ ਵੀ ਇਹੋ ਜਿਹੀ ਹੀ ਚਤੁਰਾਈ ਹੁੰਦੀ ਹੈ। ਆਪਣੇ ਮਨ ਦੀ ਗੱਲ ਵੀ ਕਹਿ ਦਿੰਦੇ ਨੇ, ਪਤਾ ਵੀ ਨਹੀਂ ਲੱਗਣ ਦਿੰਦੇ। ਪਰੌਂਠੇ ਖਾਣ ਪਿੱਛੋਂ ਚਾਹ ਪੀ ਕੇ ਉਹ ਤਿੰਨੇ ਮਾਰਕੰਡੇ ਦੇ ਵਿਹੜੇ ਵਿੱਚ ਆ ਗਏ। ਤਿੰਨਾਂ ਨੇ ਮਾਰਕੰਡੇ ਦੇ ਬੱਚਿਆਂ ਨੂੰ ਪਿਆਰ ਦਿੱਤਾ। ਮੈਂ ਸਾਈਕਲ ਤੇ ਆਇਆ ਸੀ ਤੇ ਉਹਨਾਂ ਨਾਲ ਸਾਈਕਲ ਰੋੜ੍ਹਦਾ ਰੋੜ੍ਹਦਾ ਅੰਦਰਲੇ ਬੱਸ ਅੱਡੇ ਤੱਕ ਆ ਗਿਆ। ਬਰਨਾਲੇ ਵਾਲੀ ਬੱਸ ਆਈ। ਵਿਰਕ ਪਿੱਛੇ ਖੜ੍ਹੇ ਸੀ। ਉਹ ਅਣਖੀ ਤੇ ਧੀਰ ਤੋਂ ਪਿੱਛੋਂ ਚੜ੍ਹਨਾ ਚਾਹੁੰਦੇ ਸੀ, ਪਰ ਧੀਰ ਨੇ ਉਹਨਾਂ ਨੂੰ ਆਪਣੇ ਤੋਂ ਪਹਿਲਾਂ ਚੜ੍ਹਨ ਲਈ ਕਿਹਾ। ਅਣਖੀ ਲਈ ਇਹ ਕੋਈ ਮਸਲਾ ਨਹੀਂ ਸੀ, ਬੱਸ ਹੀ ਚੜ੍ਹਨਾ, ਕੋਈ ਪਹਿਲਾਂ ਚੜ੍ਹੇ ਪਿੱਛੋਂ ਚੜ੍ਹੇ। ਬੱਸ ਚੜ੍ਹਦਿਆਂ ਤਿੰਨਾਂ ਨੇ ਮੇਰੇ ਵੱਲ ਵੇਖ ਕੇ ਹੱਥ ਹਿਲਾਏ। ਉਹਨਾਂ ਦੇ ਜਾਣ ਪਿੱਛੋਂ ਮੇਰੇ ਮਨ ਵਿੱਚ ਵਾਰ-ਵਾਰ ਗੱਲ ਆਈ ਕਿ ਆਉਂਦੇ ਸਮੇਂ ਵਿੱਚ ਜੋ ਲਿਖਾਂ ਹਲਕਾ ਨਾ ਲਿਖਾਂ, ਘੱਟ ਲਿਖਾਂ ਤੇ ਚੰਗਾ ਲਿਖਾਂ। ਮੈਂ ਉਹਨਾਂ ਦਿਨਾਂ ਵਿੱਚ ਗਜ਼ਲਾਂ ਲਿਖਦਾ ਸੀ। ਮੇਰੇ ਮਨ ਵਿੱਚ ਕਹਾਣੀਆਂ ਲਿਖਣ ਦੀ ਰੀਝ ਵੀ ਪ੍ਰਬਲ ਹੋਣ ਲੱਗੀ। ਮੈਂ ਸ਼ਰਤ ਕਹਾਣੀ ਲਿਖੀ, ਨਾਗਮਣੀ ਨੂੰ ਭੇਜ ਦਿੱਤੀ। ਲਿਖਣ ਵੇਲੇ ਧਿਆਨ ਰੱਖਿਆ ਕਿ ਕਹਾਣੀ ਨੂੰ ਅੰਤ ਤੱਕ ਬਿਨਾਂ ਸਪਸ਼ਟ ਕਰਿਆਂ ਲਿਜਾਇਆ ਜਾਵੇ। ਅੰਮ੍ਰਿਤਾ ਪ੍ਰੀਤਮ ਨੇ ਅਗਲੇ ਅੰਕ ਵਿੱਚ ਕਹਾਣੀ ਛਾਪ ਕੇ ਮੈਗਜ਼ੀਨ ਭੇਜ ਦਿੱਤਾ। ਮੈਨੂੰ ਲੱਗਿਆ ਇਹ ਜਿਵੇਂ ਕੁਲਵੰਤ ਸਿੰਘ ਵਿਰਕ ਦਾ ਹੀ ਮੇਰੇ ਮੋਢੇ ਤੇ ਧਰਿਆ ਹੱਥ ਹੋਵੇ। ਉਸ ਪਿੱਛੋਂ ਮੈਂ ਦਿੱਲੀ ਗਿਆ। ਉਹਨਾਂ ਦੀਆਂ ਹੋਰ ਕਿਤਾਬਾਂ ਵੀ ਆਰਸੀ ਪਬਲਿਸ਼ਰਸ ਤੋਂ ਲੈ ਆਇਆ, ਨਿੱਠ ਕੇ ਪੜ੍ਹੀਆਂ। ਕਹਾਣੀਆਂ ਪੜ੍ਹਨ ਪਿੱਛੋਂ ਉਹਨਾਂ ਦਾ ਪੂਰਨ ਬਿੰਬ ਮੇਰੇ ਮਨ ਵਿੱਚ ਉੱਭਰ ਆਇਆ। ਉਹ ਸਰਦਾਰੀ ਸੋਚ ਵਾਲੇ ਸੀ। ਸਰਦਾਰਾਂ ਵਾਲੀਆਂ ਵਿਸ਼ੇਸ਼ਤਾਵਾਂ ਵੀ ਉਹਨਾਂ 'ਚ ਸਨ। ਔਰਤਾਂ ਵਿੱਚ ਉਹਨਾਂ ਦੀ ਵਿਸ਼ੇਸ਼ ਰੁਚੀ ਸੀ। ਉਹਨਾਂ ਨੇ ਆਪਣੀਆਂ ਕਹਾਣੀਆਂ ਰਾਹੀਂ ਮਰਦਾਂ ਦੇ ਨਾਲ-ਨਾਲ ਔਰਤਾਂ ਦੇ ਮਨ ਵੀ ਫਰੋਲੇ। ਉਹਨਾਂ ਦੇ ਸਮਿਆਂ ਵਿੱਚ ਜੇ ਆਦਮੀ ਦੀ ਤੀਵੀਂ ਮਰ ਜਾਂਦੀ ਸੀ ਤਾਂ ਸਾਲੀ ਨਾਲ ਉਹਦਾ ਵਿਆਹ ਹੋ ਜਾਂਦਾ ਸੀ। ਘਰ ਦੀ ਗੱਲ ਘਰੇ ਰੱਖਣ ਦਾ ਰਿਵਾਜ ਸੀ। ਇਹ ਪੱਖ ਵੀ ਨਾ ਪੱਖੀ ਰੂਪ ਵਿੱਚ ਉਹਨਾਂ ਦੀਆਂ ਕਹਾਣੀਆਂ ਵਿੱਚ ਆਏ। ਉਹਨਾਂ ਨੇ ਕਿਸੇ ਦੀ ਧਿਰ ਬਣ ਕੇ ਕਹਾਣੀਆਂ ਨਹੀਂ ਲਿਖੀਆਂ, ਸਗੋਂ ਮਨੁੱਖੀ ਮਨਾਂ ਦੀ ਗਹਿਰਾਈ ਵਿੱਚ ਕੀ ਪਿਆ ਹੈ ਉਹਨੂੰ ਚਿੱਤਰਿਆ। ਬਾਹਰੀ ਦਿਸਦਾ ਉਹਨਾਂ ਨੇ ਨਹੀਂ ਲਿਖਿਆ। ਅਣਛੋਹਿਆ ਲਿਖਣ ਕਾਰਨ ਹੀ ਉਹਨਾਂ ਦਾ ਸਦੀਵੀ ਨਾਂ ਬਣ ਸਕਿਆ। ਉਹਨਾਂ ਦੀਆਂ ਕਹਾਣੀਆਂ ਸਮੇਂ ਦੀ ਮਾਰ ਦਾ ਟਾਕਰਾ ਕਰਨ ਵਾਲੀਆਂ ਨੇ। ਉਹਨਾਂ ਦੀਆਂ ਸਾਰੀਆਂ ਕਹਾਣੀਆਂ ਇਕੱਠੀਆਂ ਹੋ ਕੇ ਇੱਕ ਬੰਦ ਮੁੱਠੀ ਬਣ ਜਾਂਦੀਆਂ ਨੇ ਤੇ ਪੜ੍ਹਨ ਵਾਲੇ ਨੂੰ ਕਹਿੰਦੀਆਂ ਨੇ ਕਿ ਬੁੱਝ ਸਾਡੀ ਮੁੱਠੀ ਵਿੱਚ ਕੀ। ਵਿਰਕ ਨੂੰ ਪੜ੍ਹਨ ਦੇ ਨਾਲ-ਨਾਲ ਬੁੱਝਣਾ ਪੈਂਦਾ ਹੈ। ਉਹਨਾਂ ਦੀਆਂ ਕਹਾਣੀਆਂ ਦੇ ਪੈਰਾਂ ਵਿੱਚ ਇੰਨੀ ਜਾਨ ਹੈ ਕਿ ਉਹ ਕਿਸੇ ਵੀ ਭਾਸ਼ਾ ਦੇ ਵਿਹੜੇ ਵਿੱਚ ਆਪਣੇ ਪੈਰ ਲਾ ਸਕਦੀਆਂ ਨੇ। ਵਿਰਕ ਵਿਦੇਸ਼ੀ ਸਾਹਿਤ ਬਹੁਤ ਪੜ੍ਹਦੇ ਸਨ। ਉਹ ਪੰਜਾਬੀ ਕਹਾਣੀ ਵਿੱਚ ਫਰਾਂਸ ਦੇ ਪ੍ਰਸਿੱਧ ਲੇਖਕ ਮੋਪਾਂਸਾ ਦੀ ਤਕਨੀਕ ਲੈ ਕੇ ਆਏ। ਮੋਪਾਂਸਾ ਦੀ ਕਹਾਣੀ ਲਿਖਣ ਦਾ ਮਕਸਦ ਵੀ ਆਖਰੀ ਸਤਰਾਂ ਵਿੱਚ ਪਤਾ ਲੱਗਦਾ ਸੀ ਵਿਰਕ ਦੀਆਂ ਕਹਾਣੀਆਂ ਦਾ ਵੀ। ਜਿਸ ਤਰ੍ਹਾਂ ਉਹ ਕਹਾਣੀਆਂ ਲਿਖਣ ਵਿੱਚ ਆਪਣੇ ਸਮਕਾਲੀ ਕਹਾਣੀਕਾਰਾਂ ਤੋਂ ਵੱਖਰੇ ਖੜ੍ਹੇ ਵਿਖਾਈ ਦਿੰਦੇ ਸੀ, ਉੱਥੇ ਉਹਨਾਂ ਦੀਆਂ ਬਹੁਤ ਸਾਰੀਆਂ ਹੋਰ ਗੱਲਾਂ ਵੀ ਉਹਨਾਂ ਤੋਂ ਨਿਖੇੜਦੀਆਂ ਸੀ। ਸਾਡੇ ਕੋਲ ਸਾਡੇ ਵੱਡੇ ਲੇਖਕਾਂ ਦੀ ਰੁਚੀ ਹੁੰਦੀ ਹੈ ਕਿ ਉਹ ਜਿੱਥੇ ਜਾਣ, ਜਿੱਥੇ ਵਿਚਰਨ, ਉਹਨਾਂ ਦੀ ਆਓ ਭਗਤ ਹੋਵੇ, ਉਹਨਾਂ ਨੂੰ ਅੱਖਾਂ ਤੇ ਬਿਠਾਇਆ ਜਾਵੇ, ਖੁਆਇਆ ਪਿਆਇਆ ਜਾਵੇ, ਉਹਨਾਂ ਦੇ ਰਾਹ ਵਿੱਚ ਵਿਛਿਆ ਜਾਵੇ, ਉਹਨਾਂ ਨੂੰ ਹੀ ਸੁਣਿਆ ਜਾਵੇ। ਪਰ ਵਿਰਕ ਆਪਣੀ ਬਾਲ ਕੇ ਸੇਕਣ ਵਾਲੇ ਸੀ, ਜੋ ਕਦੇ ਯਾਰਾਂ ਮਿੱਤਰਾਂ ਦੀ ਢਾਣੀ ਵਿੱਚ ਬਹਿੰਦੇ। ਕਿਸੇ ਦੀ ਮਜ਼ਾਲ ਨਹੀਂ ਸੀ ਕਿ ਕੋਈ ਉਹਨਾਂ ਦੇ ਹੁੰਦੇ ਜੇਬ ਚੋਂ ਬਟੂਆ ਕੱਢ ਸਕੇ। ਪੈਸੇ ਦੇਣੇ ਤਾਂ ਬਹੁਤ ਦੂਰ ਦੀ ਗੱਲ ਸੀ। ਉਹ ਸਵੈ ਨਿਰਭਰ ਸਨ, ਕਿਸੇ ਦਾ ਸਹਾਰਾ ਨਹੀਂ ਸੀ ਤੱਕਦੇ। ਮਾਰਕੰਡੇ ਦੇ ਘਰ ਉਹ ਕਾਲੀ ਲੋਈ ਦੀ ਬੁੱਕਲ ਮਾਰੀ ਮੰਜੇ ਤੇ ਬੈਠੇ ਸੀ, ਪਰ ਕੰਧ ਨਾਲ ਢੋ ਨਹੀਂ ਸੀ ਲਾਈ। ਉਹ ਲੋਕਾਂ ਨੂੰ ਫਰੋਲਣ ਆਏ ਸੀ। ਆਪਣੇ ਬਾਰੇ ਆਪ ਕੁਝ ਨਹੀਂ ਸੀ ਦੱਸਦੇ, ਪੁੱਛੇ ਤੋਂ ਹੀ ਸਵਾਲ ਦਾ ਜਵਾਬ ਦਿੰਦੇ ਸਨ, ਛੋਟਾ ਜਿਹਾ। ਆਪਣੀ ਕਹਾਣੀ ਦੇ ਕਿਸੇ ਫਿਰਕੇ ਵਰਗਾ, ਆਪਣੀ ਕਹਾਣੀ ਦੇ ਕਿਸੇ ਸਿਰਲੇਖ ਵਰਗਾ। ਮੈਂ ਕਈ ਵਾਰ ਸੋਚਿਆ ਮਾਰਕੰਡੇ ਤੋਂ ਉਹਨਾਂ ਦਾ ਪਤਾ ਲਵਾਂ, ਇੱਕ ਲੰਬੀ ਚਿੱਠੀ ਉਹਨਾਂ ਦੀਆਂ ਕਹਾਣੀਆਂ ਬਾਰੇ ਲਿਖਾਂ, ਪਰ ਸਮੇਂ ਨੂੰ ਸ਼ਾਇਦ ਇਹ ਮਨਜ਼ੂਰ ਨਹੀਂ ਸੀ। ਇੱਕ ਦਿਨ ਮੈਂ ਰੋਜ਼ ਵਾਂਗ ਤੜਕੇ ਦੁਕਾਨ ਤੇ ਆਇਆ। ਕੱਪੜੇ ਕੱਟਣ ਲੱਗਣ ਤੋਂ ਪਹਿਲਾਂ ਅਖਬਾਰ ਦੇ ਮੁੱਖ ਸਫ਼ੇ ਤੇ ਸਰਸਰੀ ਨਿਗਾਹ ਮਾਰੀ। ਪਹਿਲੇ ਸਫ਼ੇ ਤੇ ਹੀ ਖਬਰ ਛਪੀ ਹੋਈ ਸੀ ਕਿ ਕਹਾਣੀਕਾਰ ਕੁਲਵੰਤ ਸਿੰਘ ਵਿਰਕ ਨਹੀਂ ਰਹੇ। ਪੜ੍ਹ ਕੇ ਇੱਕਦਮ ਮਨ ਸੁੰਨ ਹੋ ਗਿਆ। ਅਣਚਾਹੇ ਸ਼ਬਦਾਂ ਨੇ ਮਨ ਦਾ ਪਾਣੀ ਹੁੰਗਾਲ ਦਿੱਤਾ। ਨਿਗਾਹ ਕੰਬਣ ਲੱਗ ਪਈ। ਸਮੇਂ ਦੇ ਪੈਰੀਂ ਸੰਗਲ ਆ ਪਿਆ। ਉਹ ਭਾਵੇਂ ਮੇਰੇ ਕੁਝ ਵੀ ਨਹੀਂ ਸੀ ਲੱਗਦੇ, ਪਰ ਬਹੁਤ ਕੁਝ ਲੱਗਦੇ ਸੀ ਉਹ ਮੇਰੇ। ਆਪ ਮੁਹਾਰੇ ਕੋਇਆਂ ਚੋਂ ਪਾਣੀ ਵਗਣ ਲੱਗਿਆ। ਧੰਨਵਾਦ।